ਤਾਂ ਮੋਹਾਲੀ ਜੋ ਕਿ ਫਰਜ਼ੀ ਇਮੀਗ੍ਰੇਸ਼ਨ ਕੰਪਨੀਆਂ ਦਾ ਕੇਂਦਰ ਬਣ ਗਿਆ ਹੈ, ਇਸ ਦੇ ਵਿੱਚ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਉੱਤੇ ਧੋਖਾਧੜੀ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਫਰਜ਼ੀ ਇਮੀਗ੍ਰੇਸ਼ਨ ਕੰਪਨੀਆਂ ਨੇ ਕਰਨਾਟਕ ਦੇ 23 ਲੋਕਾਂ ਨੂੰ ਧੋਖਾ ਦਿੱਤਾ ਹੈ ਤੇ ਉਹਨਾਂ ਤੋਂ 55 ਲੱਖ ਰੁਪਏ ਦੀ ਠੱਗੀ ਮਾਰੀ ਹੈ। ਇਸ ਸੰਬੰਧੀ ਪੰਜਾਬ ਅਗੇਂਸਟ ਕਰਪਸ਼ਨ ਸੰਗਠਨ ਦੇ ਪ੍ਰਧਾਨ ਸਤਨਾਮ ਸਿੰਘ ਦਾਊ ਦੇ ਵੱਲੋਂ ਪੀੜਤਾਂ ਦੇ ਨਾਲ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ।
ਅੱਜ ਕੱਲ CP60 ਮਾਲ ਜਿਹੜਾ ਹੈਗਾ, ਉੱਥੇ ਟਰੈਵਲ ਏਜੰਟ ਦੇ ਅੱਡੇ ਆ, ਉਹਦੇ ਵਿੱਚ ਕਈ ਇਲੀਗਲ ਜਿਹਨਾਂ ਕੋਲ ਲਾਇਸੈਂਸ ਵੀ ਹੈ ਨਹੀਂ, ਤੇ ਉੱਥੇ ਠੱਗੀ ਦਾ ਧੰਦਾ ਇਹ ਚੱਲਦਾ, ਨੈਸ਼ਨਲ ਲੈਵਲ ਤੇ ਐਡਵਰਟਾਈਜ਼ਮੈਂਟ ਚੱਲਦੀ ਆ ਤੇ ਉਹ ਲੋਕ ਆ ਕੇ ਇਹਨਾਂ ਕੋਲ ਫਸ ਜਾਂਦੇ ਆ। ਉਹ ਟੇਢੇ ਮੇਢੇ ਤਰੀਕੇ ਨਾਲ ਲੋਕਾਂ ਨੂੰ ਉਲਝਾ ਲੈਂਦੇ ਆ। ਜਦੋਂ ਉਹ ਫਸਣ ਤੋਂ ਬਾਅਦ ਉਹਨਾਂ ਦੇ ਦਫ਼ਤਰ ਵੜ ਨਹੀਂ ਸਕਦੇ ਕਿ ਸਿਕਿਉਰਿਟੀ ਗਾਰਡ ਬੈਠੇ ਆ ਤੇ ਲਿਫਟ ਦੇ ਵਿੱਚ ਚੜ੍ਹ ਨਹੀਂ ਸਕਦੇ। ਹੁਣ ਮੈਂ ਦੋ ਤਿੰਨ ਟਰੈਵਲ ਏਜੰਟਾਂ ਦੇ ਨਾਮ ਲੈਣਾ। ਮੇਰੇ ਕੋਲ 2.5 ਮਹੀਨੇ ਤੋਂ ਇਹ ਬੰਦਾ ਡੋਰੇ ਨਾਇਕ ਹੈ, ਕਰਨਾਟਕਾ ਤੋਂ ਘੁੰਮ ਰਿਹਾ, ਤੇ ਇਸ ਤੋਂ ਇਲਾਵਾ ਇੱਕ ਕੋਈ ਬਿਜਨੌਰ ਤੋਂ ਰਾਈਸੁਦੀਨ ਹੈ, ਉਹ ਘੁੰਮ ਰਹੇ ਆ। ਇਹਨਾਂ ਦੀ ਕੰਪਨੀ ਦਾ ਨਾਮ ਹੈ, ਜਿਹਨੇ ਠੱਗੀ ਮਾਰੀ ਉਹ ਦੱਸਣਗੇ, ਮਾਈਗ੍ਰੇਟ ਐਕਸਪਰਟ ਸੋਲੂਸ਼ਨ। ਮੇਰੇ ਧਿਆਨ 'ਚ ਇਹ ਆਇਆ ਕਿ ਜਿਹੜੇ ਮਾਈਗ੍ਰੇਟ ਐਕਸਪਰਟ ਸੋਲੂਸ਼ਨ ਹੈ, ਇਹ ਤਿੰਨ ਚਾਰ ਮੁੰਡੇ ਆ, ਵੈਸੇ ਆਪਾਂ ਧਰਮ ਨੂੰ ਮੰਨਦੇ ਨਹੀਂ, ਇਹ ਮੁਸਲਿਮ ਪਰਿਵਾਰ ਨਾਲ ਸੰਬੰਧ ਰੱਖਦੇ ਆ ਤੇ ਵੱਡੇ ਪੱਧਰ ਤੇ ਠੱਗੀ ਚਲਾ ਰਹੇ ਆ। ਪੰਜ ਸੱਤ ਇਹਨਾਂ ਦੀ ਕੰਪਨੀਆਂ ਹੈ ਤੇ ਇਹ ਵੀ ਪਤਾ ਲੱਗਿਆ ਇਹਨਾਂ ਕੋਲ ਲਾਇਸੈਂਸ ਹੈ ਨਹੀਂ। ਇਹ ਕਰਦੇ ਕੀ ਹੈ? ਐਡਵਰਟਾਈਜ਼ਮੈਂਟ ਦਿੰਦੇ ਆ, ਗਰੀਬ ਲੋਕਾਂ ਨੂੰ ਫਸਾ ਲੈਂਦੇ, 2-3 ਲੱਖ ਰੁਪਏ ਚ ਤੁਹਾਨੂੰ ਗਲਫ ਕੰਟਰੀ ਭੇਜ ਦਾਂਗੇ। ਫਿਰ ਬਾਅਦ ਦੇ ਵਿੱਚ ਲਾਲਚ ਵੀ ਦੇ ਦਿੰਦੇ ਆ ਕਿ ਤੂੰ ਆਪਣੇ ਭੈਣਾਂ ਭਰਾਵਾਂ ਨੂੰ ਲਿਆ, ਤੈਨੂੰ ਥੋੜਾ ਹੋਰ ਰੇਟ ਘਟਾ ਦਾਂਗੇ, ਤੇ ਭੇਜਣਾ ਕਿਸੇ ਨਹੀਂ ਹੁੰਦਾ। ਫੇਕ ਜਿਹੜੀ ਟਿਕਟਾਂ, ਫੇਕ ਵੀਜ਼ੇ, ਫੇਕ ਆਫਰ ਲੈਟਰ, ਉਹ ਸਾਰੇ ਮਿਲ ਜਾਂਦੇ। ਇਹ ਦਿਖਾਣਗੇ ਕਿੰਨੇ ਕੁ ਹੈ। ਇਹ ਇਕੱਲਾ ਮਾਈਗ੍ਰੇਟ ਐਕਸਪਰਟ ਨਹੀਂ, ਸ਼ਾਈਨ ਵੀਜ਼ਾ ਜਿਹੜਾ ਪਹਿਲਾਂ 3v2 ਦੇ ਵਿੱਚ ਰਿਚਮੰਡ ਹੁੰਦਾ ਸੀ, ਰਿਚਮੰਡ ਨਾਮ ਦੀ ਕੰਪਨੀ, ਉਹਦਾ ਮਾਲਕ ਹੈਗਾ ਕਰਨ, ਜਿਹਦਾ ਫੋਨ ਨੰਬਰ ਹੈ 90416 32843। ਦੂਜਾ ਉਹਦਾ ਭਰਾ ਹੈਗਾ 77110 65605। ਫੇਕ ਵੀਜ਼ਾ, ਫੇਕ ਸਾਰਾ ਕੁਝ। ਔਰ ਕਿੰਨੇ ਕੁ ਨੀਡਰ ਹੈ। ਹੁਣ ਜਦੋਂ ਦੁਖੀ ਬੰਦਾ ਕਦੇ ਮੇਰੇ ਕੋਲ ਪਹੁੰਚਦਾ, ਕਦੇ ਕਿਸੇ ਐਮਐਲਏ ਕੋਲ ਪਹੁੰਚਦਾ, ਕਦੇ ਕਿਸੇ ਪੋਲੀਟੀਕਲ ਲੀਡਰ ਕੋਲ ਪਹੁੰਚਦਾ, ਇੱਕ ਪੋਲੀਟੀਕਲ ਲੀਡਰ ਦੇ ਦਫ਼ਤਰ 'ਚ ਬੈਠ ਕੇ ਉਹ ਸਮਝੌਤਾ ਵੀ ਕਰਕੇ, ਹਾਂਜੀ ਪੈਸੇ ਲੈ ਜਾਏ, ਸਮਝੌਤਾ ਕਰਕੇ ਪੋਲੀਟੀਕਲ ਲੀਡਰ ਦੇ ਦਫ਼ਤਰ ਬੈਠ ਕੇ ਬਾਅਦ ਦੇ ਵਿੱਚ ਉਹ ਕਹਿੰਦੇ ਸਾਡੀ ਪੁਲਿਸ ਨਾਲ ਪੂਰੀ ਸੈਟਿੰਗ ਹੈ, ਤੁਸੀਂ ਸਾਡਾ ਕੀ ਕਰਨਾ। ਸੋ ਇਸ ਤਰ੍ਹਾਂ ਦੀ ਗੱਲਾਂ ਇਹਦੇ ਵਿੱਚ ਹੈ ਰਹੀਆਂ। ਹੁਣ ਜਿਹੜੀ ਪੁਲਿਸ ਦੀ ਨਿਚਲੇ ਪੱਧਰ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ, ਮੰਨ ਲਓ ਇਹਨਾਂ ਦੇ ਕੇਸ 'ਚ ਇਹ ਦੱਸਣਗੇ ਕਿਵੇਂ ਹੋ ਸਕਦਾ ਇਹਨਾਂ ਨੂੰ ਸਬ ਏਜੰਟ ਬਣਾਇਆ ਜਾਵੇ, ਪਰਚਾ ਇਹਦੇ ਵਿੱਚ ਇਹਦਾ ਨਾਮ ਪਾਇਆ ਜਾਵੇ, ਕਿਉਂਕਿ ਦੂਜੇ ਬੰਦੇ ਅਕਸਰ ਇਹ ਕਹਿੰਦੇ ਆ ਜਿਹੜੇ ਲੱਭਦੇ ਨਹੀਂ ਹੁੰਦੇ ਪੁਲਿਸ ਨੂੰ, ਜਦੋਂ ਇਹ ਜਾਂਦਾ ਉਸ ਤੋਂ ਪਹਿਲੇ ਬੈਠੇ ਚਾਹ ਪੀ ਰਹੇ ਹੁੰਦੇ ਅਫਸਰ ਨਾਲ, ਉਹ ਕਹਿੰਦੇ ਕੋਈ ਨਹੀਂ ਤੁਹਾਨੂੰ ਵੀ ਅਸੀਂ ਠੋਕ ਦਾਂਗੇ ਏਜੰਟ ਬਣਾ ਕੇ। ਫਿਰ ਮੈਂ ਹੁਣ ਪੁਲਿਸ ਨੂੰ ਕਹਿੰਦਾ, ਤੁਹਾਡੀ ਇਨਵੈਸਟੀਗੇਸ਼ਨ ਦਾ ਆਪਣਾ ਢੰਗ ਤਰੀਕਾ, ਠੋਕੋ ਜਿਹਨੂੰ ਮਰਜ਼ੀ, ਪਰ ਜਿਹੜੇ ਬੰਦੇ ਨੇ 500 ਬੰਦੇ ਠੱਗ ਲਏ, 200 ਬੰਦੇ ਠੱਗ ਲਏ, 50 ਬੰਦੇ ਠੱਗ ਲਏ, ਜਿਹਦੀ ਸ਼ਿਕਾਇਤ ਅਸੀਂ ਤੁਹਾਨੂੰ ਦੇ ਰਹੇ ਹਾਂ, ਜਿਹਦੀ ਫੋਟੋਆਂ ਦੇ ਰਹੇ ਹਾਂ, ਜਿਹਦੇ ਫੋਨ ਨੰਬਰ ਦੇ ਰਹੇ ਹਾਂ, ਜਿਹਦੇ ਖਾਤੇ 'ਚ ਟ੍ਰਾਂਜੈਕਸ਼ਨ ਹੋ ਰਹੀ ਹੈ, ਘੱਟੋ ਘੱਟ ਇਹਨੂੰ ਟੰਗ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਾ ਕਰੋ। ਜੇ ਪੂਰੇ ਨੈਕਸਸ ਨੂੰ ਪੁਲਿਸ ਕਾਬੂ ਕਰ ਸਕਦੀ ਹੈ, ਜੇ ਸਾਰੀ ਕਾਰਵਾਈ ਹੋ ਜੇ। ਸੋ ਇਹ ਮੈਂ ਦੋ ਕੰਪਨੀ ਦੇ ਨਾਮ ਲਏ ਆ, ਸ਼ਾਈਨ ਵੀਜ਼ਾ, ਰਿਚਮੰਡ, ਮਾਈਗ੍ਰੇਟ, ਤੇ ਫੋਟੋਆਂ ਤੇ ਹੋਰ ਸਾਰਾ ਕੁਝ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਜਿਹੜੀ ਕੁਐਸਚਨ ਤੁਸੀਂ ਪੁੱਛਣਾ, ਬੰਦਾ ਆਪਣੀ।